ਤਾਂ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਧੀ ਰਾਤ ਨੂੰ ਪੌਸ਼ ਇਲਾਕੇ ਵਿੱਚ ਫਾਇਰਿੰਗ ਹੋਈ ਹੈ। ਅਣਪਛਾਤਿਆਂ ਨੇ ਇੱਕ ਘਰ ਤੇ ਫਾਇਰਿੰਗ ਕੀਤੀ ਹੈ। ਇਸ ਫਾਇਰਿੰਗ ਵਿੱਚ ਪਰਿਵਾਰ ਦੇ ਮੈਂਬਰ ਬਾਲ-ਬਾਲ ਬਚੇ ਨੇ। ਜਿਸ ਸਮੇਂ ਫਾਇਰਿੰਗ ਕੀਤੀ ਗਈ, ਕਮਰੇ ਵਿੱਚ ਇੱਕ ਔਰਤ ਬੈਠੀ ਹੋਈ ਸੀ। ਗੋਲੀ ਉਸ ਦੇ ਬਿਲਕੁਲ ਨਜ਼ਦੀਕ ਦੀਵਾਰ ਤੇ ਜਾ ਕੇ ਲੱਗੀ ਹੈ। ਤਾਂ ਹੈਰਾਨੀ ਦੀ ਗੱਲ ਹੈ ਕਿ ਬਿਲਡਿੰਗ ਦੀ ਤੀਜੀ ਮੰਜ਼ਿਲ ਤੇ ਸਥਿਤ ਹੈ ਫਲੈਟ ਜਿੱਥੇ ਫਾਇਰਿੰਗ ਕੀਤੀ ਗਈ ਹੈ। ਉਧਰ ਸਹਿਮੇ ਪਰਿਵਾਰ ਨੇ ਸੁਰੱਖਿਆ ਵਧਾਉਣ ਦੀ ਮੰਗ ਕੀਤੀ ਹੈ। ਤਾਂ ਖਰੜ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅੱਧੀ ਰਾਤ ਨੂੰ ਪੌਸ਼ ਇਲਾਕੇ ਵਿੱਚ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਕੁਝ ਅਣਪਛਾਤਿਆਂ ਨੇ ਘਰ ਤੇ ਫਾਇਰਿੰਗ ਕੀਤੀ ਹੈ। ਗੋਲੀਬਾਰੀ ਜਿਸ ਸਮੇਂ ਕੀਤੀ ਗਈ, ਉਸ ਸਮੇਂ ਪਰਿਵਾਰ ਦੇ ਮੈਂਬਰ ਡਾਈਨਿੰਗ ਹਾਲ ਵਿੱਚ ਬੈਠੇ ਹੋਏ ਸੀ। ਗੋਲੀ ਕਮਰੇ ਵਿੱਚ ਇੱਕ ਦੀਵਾਰ ਤੇ ਜਾ ਕੇ ਲੱਗੀ ਹੈ। ਇਸ ਦੇ ਨਜ਼ਦੀਕ ਹੀ ਔਰਤ ਬੈਠੀ ਹੋਈ ਸੀ, ਜਿਸ ਦੀ ਜ਼ਿੰਦਗੀ ਬਾਲ-ਬਾਲ ਬਚੀ ਹੈ। ਇਸ ਘਟਨਾ ਤੋਂ ਬਾਅਦ ਜਿੱਥੇ ਪਰਿਵਾਰ ਸਹਿਮਿਆ ਹੋਇਆ, ਤਾਂ ਦੂਜੇ ਪਾਸੇ ਬਿਲਡਿੰਗ ਦੇ ਲੋਕੀ ਵੀ ਸਹਿਮੇ ਹੋਏ ਨੇ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਸਬੂਤ ਜ਼ਰੂਰ ਇਕੱਠੇ ਕੀਤੇ ਨੇ, ਪਰ ਪੁਲਿਸ ਨੇ ਫੋਰੈਂਸਿਕ ਟੀਮ ਨੂੰ ਨਹੀਂ ਸੱਦਿਆ, ਜਿਸ ਤੇ ਹੁਣ ਵੱਡੇ ਸਵਾਲ ਖੜੇ ਹੋ ਗਏ ਨੇ। ਤਾਂ ਖਰੜ ਦੀ omega city ਦੀ ਇਹ ਘਟਨਾ ਹੈ, ਜਿੱਥੇ ਅੱਧੀ ਰਾਤ ਨੂੰ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਫਲੈਟ ਤੇ ਫਾਇਰਿੰਗ ਕੀਤੀ ਗਈ ਹੈ, ਜਿਹੜਾ ਕਿ ਬਿਲਡਿੰਗ ਦੀ ਤੀਜੀ ਮੰਜ਼ਿਲ ਤੇ ਸਥਿਤ ਸੀ। ਜਿਸ ਸਮੇਂ ਫਾਇਰਿੰਗ ਕੀਤੀ ਗਈ, ਉਸ ਸਮੇਂ ਪਰਿਵਾਰ ਦੇ ਮੈਂਬਰ ਜਾਗ ਰਹੇ ਸੀ ਤੇ ਉਹ ਇੱਕ ਕਮਰੇ ਵਿੱਚ ਬੈਠੇ ਹੋਏ ਸੀ ਕਿ ਇਸੇ ਦੌਰਾਨ ਦੀਵਾਰ ਤੇ ਆ ਕੇ ਗੋਲੀ ਲੱਗੀ। ਉਸ ਤੋਂ ਬਾਅਦ ਪਰਿਵਾਰ ਸਹਿਮਿਆ ਹੋਇਆ ਸੀ। ਜਦੋਂ ਉਹਨਾਂ ਨੇ ਇਸ ਨੂੰ ਜਾਂਚਿਆ ਤਾਂ ਉਸ ਤੋਂ ਬਾਅਦ ਇਹ ਸਾਬਤ ਹੋਇਆ ਕਿ ਫਾਇਰਿੰਗ ਹੋਈ ਹੈ। ਫਿਲਹਾਲ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ ਸੀ। ਪੁਲਿਸ ਨੇ ਸਬੂਤ ਜ਼ਰੂਰ ਇਕੱਠੇ ਕੀਤੇ ਨੇ, ਪਰ ਫੋਰੈਂਸਿਕ ਟੀਮ ਮੌਕੇ ਤੇ ਨਹੀਂ ਪਹੁੰਚੀ, ਜਿਸ ਕਾਰਨ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜੇ ਹੋਏ ਨੇ। ਭੁਪਿੰਦਰ ਬੱਬਰ ਸਾਡੇ ਨਾਲ ਜੁੜ ਚੁੱਕੇ ਨੇ। ਭੁਪਿੰਦਰ, ਕੀ ਹੈ ਪੂਰਾ ਮਾਮਲਾ? ਅੱਧੀ ਰਾਤ ਫਾਇਰਿੰਗ ਹੋਈ ਹੈ ਘਰ ਤੇ।
ਜੀ ਵਿਵੇਕ, ਬਿਲਕੁਲ ਖਰੜ ਦੇ ਅਧੀਨ ਪੈਂਦੇ omega city ਦੇ ਵਿੱਚ ਦੇਰ ਰਾਤ 12:05 ਮਿੰਟ ਦਾ ਲਗਭਗ ਸਮਾਂ ਦੱਸਿਆ ਜਾ ਰਿਹਾ ਹੈ, ਜਦੋਂ ਕਿ ਇੱਕ ਗੋਲੀ ਚੱਲਣ ਦੀ ਆਵਾਜ਼ ਆਈ। ਨੀਨੂ ਸ਼ਰਮਾ ਜਿਹੜੀ ਕਿ ਉੱਥੇ ਟੇਬਲ ਤੇ ਬੈਠੇ ਸੀ, ਡਾਈਨਿੰਗ ਟੇਬਲ ਤੇ, ਕਿਉਂਕਿ ਆਪਣਾ ਉਹਨਾਂ ਦਾ ਜਿਹੜਾ ਬੇਟਾ ਹੈ ਪ੍ਰਾਈਵੇਟ ਕਿਤੇ ਜੌਬ ਕਰਦਾ ਹੈ ਤੇ ਉਸਨੇ ਜੌਬ ਤੋਂ ਆਉਣਾ ਸੀ ਤੇ ਉਹਨਾਂ ਨੂੰ ਇੱਥੇ ਵੀ ਖਾਣਾ ਖਾ ਕੇ ਫਿਰ ਸੌਂਦੇ ਆ। ਤੇ ਗਨੀਮਤ ਇਹ ਰਹੀ ਕਿ ਜਿਹੜੀ ਗੋਲੀ ਵੱਜੀ ਹੈ, ਜਿਹੜੀ ਨੀਨੂ ਸ਼ਰਮਾ ਬੈਠੀ ਸੀ, ਉਹਦੇ ਸਿਰਫ 1.5 ਫੁੱਟ ਦੂਰੀ ਤੇ ਦੀਵਾਰ ਦੇ ਵਿੱਚ ਗੋਲੀ ਵੱਜੀ ਹੈ। ਉਦੋਂ ਘਬਰਾ ਕੇ ਜਿਹੜੇ ਕਿ ਰਾਜਕੁਮਾਰ ਸ਼ਰਮਾ ਜਿਹੜੇ ਉਹਦੇ ਪਤੀ ਦੂਸਰੇ ਬੈਡਰੂਮ ਦੇ ਵਿੱਚ ਸੁੱਤੇ ਪਏ ਸੀ, ਦੌੜ ਕੇ ਇੱਕੋ ਦਮ ਆਉਂਦੇ ਆ ਤੇ ਇੱਕੋ ਦਮ ਜਦੋਂ ਧੂੰਆਂ ਨਿਕਲਦਾ ਉਹ ਦੇਖਦੇ ਆ ਤੇ ਪਰਦਾ ਹਟਾਉਂਦੇ ਆ। ਪਰਦਾ ਸਿਰਫ ਜਿਹੜੀ ਬਾਲਕੋਨੀ ਦੇ ਵਿੱਚ ਸ਼ੀਸ਼ਾ ਲੱਗਿਆ ਸੀ ਉਹਦੇ ਵਿੱਚ ਛੇਦਦੀ ਹੋਈ ਗੋਲੀ ਸਿੱਧੀ ਡਾਈਨਿੰਗ ਟੇਬਲ ਤੇ ਜਾ ਕੇ ਵੱਜੀ। ਉਹਨਾਂ ਨੇ ਫਿਰ ਉਸ ਤੋਂ ਬਾਅਦ ਸਿਕਿਉਰਿਟੀ ਗਾਰਡ ਨੂੰ ਨੀਚੇ ਬੁਲਾਉਂਦੇ ਆ। ਸਿਕਿਉਰਿਟੀ ਗਾਰਡ ਮੌਕੇ ਤੇ ਆ ਕੇ ਦੱਸਦਾ ਤੇ ਵੀ ਗੋਲੀ ਦਾ ਕੋਈ ਨਿਸ਼ਾਨ ਹੈ ਤੇ ਉਹਨਾਂ ਨੂੰ ਖੋਲ ਵੀ ਉੱਥੋਂ ਬਰਾਮਦ ਹੁੰਦਾ ਹੈ। ਉਸ ਤੋਂ ਬਾਅਦ ਪੁਲਿਸ ਮੌਕੇ ਤੇ ਆਉਂਦੀ ਹੈ ਤੇ ਖੋਲ ਬਰਾਮਦ ਕਰਕੇ ਤਫਤੀਸ਼ ਕਰਦੀ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਵੀ 12 ਵਜੇ ਦੇ ਕਰੀਬ ਇਹਨਾਂ ਨੇ ਪੁਲਿਸ ਨੇ ਫੋਰੈਂਸਿਕ ਟੀਮ ਹੈ ਜਿਹੜੀ ਮੌਕੇ ਤੇ ਨਹੀਂ ਬੁਲਾਈ, ਜਾਂਚ ਵੀ ਨਹੀਂ ਕੀਤੀ, ਸਿਰਫ ਉਹਨਾਂ ਦੇ ਬਿਆਨ ਲਿਖ ਕੇ ਹੀ ਚਲੇ ਗਏ। ਜੀ ਵੇਖ।
ਭੁਪਿੰਦਰ, ਬਿਲਡਿੰਗ ਦੀ ਤੀਜੀ ਮੰਜ਼ਿਲ ਤੇ ਸਥਿਤ ਹੈ ਫਲੈਟ, ਬੜਾ ਹੈਰਾਨ ਕਰਨ ਵਾਲਾ ਮਾਮਲਾ ਹੈ। ਇੱਥੇ ਫਾਇਰਿੰਗ ਕੀਤੀ ਗਈ ਹੈ। ਕੀ ਹੇਠਾਂ ਤੋਂ ਫਾਇਰਿੰਗ ਕੀਤੀ ਗਈ ਹੈ ਜਾਂ ਉਸ ਦੇ ਪੈਰਲਲ ਕੋਈ ਬਿਲਡਿੰਗ ਹੈ, ਉਸ ਦੇ ਬਰਾਬਰ ਕੋਈ ਬਿਲਡਿੰਗ ਹੈ, ਉੱਥੋਂ ਇਹ ਫਾਇਰ ਹੋਇਆ?
ਹੈਲੋ
ਭੁਪਿੰਦਰ, ਆਵਾਜ਼ ਸੁਣ ਪਾ ਰਹੇ ਹੋ?
hello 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 hello.
ਤਾਂ ਭੁਪਿੰਦਰ ਬੱਬਰ ਨਾਲ ਇੱਕ ਵਾਰ ਫੇਰ ਸੰਪਰਕ ਕਰਾਂਗੇ। ਦੱਸ ਦਈਏ ਕਿ ਖਰੜ ਦੀ omega city ਦਾ ਇਹ ਮਾਮਲਾ ਹੈ, ਜਿੱਥੇ ਅੱਧੀ ਰਾਤ ਨੂੰ ਇੱਕ ਘਰ ਤੇ ਫਾਇਰਿੰਗ ਕੀਤੀ ਗਈ ਹੈ। ਫਾਇਰਿੰਗ ਤੋਂ ਬਾਅਦ ਇਲਾਕੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੈ, ਦੂਜੇ ਪਾਸੇ ਪਰਿਵਾਰ ਵੀ ਡਰਿਆ ਹੋਇਆ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਸੀ, ਪੁਲਿਸ ਵੱਲੋਂ ਸਬੂਤ ਇਕੱਠੇ ਕੀਤੇ ਗਏ, ਪਰ ਫੋਰੈਂਸਿਕ ਟੀਮ ਨੂੰ ਮੌਕੇ ਤੇ ਨਾ ਸੱਦਣਾ, ਇਸ ਤੇ ਹੁਣ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਪੀੜਤ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਕਿਸ ਤਰੀਕੇ ਨਾਲ ਉਹਨਾਂ ਨੇ ਇਸ ਘਟਨਾ ਦਾ ਸਾਹਮਣਾ ਕੀਤਾ, ਉਸ ਤੋਂ ਬਾਅਦ ਕੀ ਹਾਲਾਤ ਬਣੇ, ਆ ਵੀ ਜਾਣ ਲੈਂਦੇ ਹਾਂ।
ਆਏ ਲਾ ਕੇ ਨਾ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਰਾਤ ਦੇਖਿਆ ਉਹ ਨਾ ਸੀਨ ਹੋਇਆ, ਉਹ ਆ ਗਿਆ ਬੰਦਾ ਉਹਦੇ ਨਾਲ ਆ ਮੇਰੀ ਜਗ੍ਹਾ ਆਇਆ।
ਹਾਂ ਹਾਂ ਹੂੰ। ਕਿਹੜਾ ਆ ਗਿਆ? ਨਹੀਂ, ਕਿੱਥੇ ਹੈ? ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਮੈਂ ਨੀਲਮ ਸ਼ਰਮਾ, 1C omega city ਵਿੱਚ ਅਸੀਂ ਰਹਿੰਦੇ ਆ।
ਹਾਂਜੀ।
ਤਾਂ ਸਾਨੂੰ 4-5 ਸਾਲ ਹੋ ਗਏ ਆ ਇੱਥੇ ਰਹਿੰਦਿਆਂ ਨੂੰ।
ਹਾਂਜੀ।
ਠੀਕ ਹੈ, ਸ਼ਾਂਤ ਹੈ ਇੱਥੇ ਮਾਹੌਲ, ਕੋਈ ਐਸਾ ਉਹ ਨਹੀਂ ਹੈ ਕਿ MD ਸਾਹਿਬ ਵੀ ਸਾਡੇ ਬਹੁਤ ਸਪੋਰਟਿਵ ਹੈ, ਸਭ ਕੁਝ ਠੀਕ ਹੈ। ਲੇਕਿਨ ਮੈਨੂੰ ਲੱਗਦਾ ਹੈ ਕਿ ਬਾਹਰ ਵਾਲੇ ਦਾ ਉਹ ਹੈਗਾ ਇੱਥੇ ਦਾ ਉਹ।
ਇਹ ਰਾਤ ਕਿੰਨੇ ਵਜੇ ਦਾ ਵਾਕਾ ਜਿਹੜਾ?
ਰਾਤ ਵੱਜ ਕੇ 12 ਵੱਜ ਕੇ 5 ਔਰ 10 ਮਿੰਟ ਦੇ ਵਿੱਚ ਦਾ ਹੈ।
ਹਾਂਜੀ।
ਮੈਂ ਇੱਥੇ ਬੈਠੀ ਥੀ, ਮੋਬਾਈਲ ਬੇਟੇ ਨਾਲ ਆਉਣਾ ਸੀ, ਉਹਦੀ ਇੰਤਜ਼ਾਰ ਕਰ ਰਹੀ ਥੀ ਮੈਂ।
ਹਾਂ।
ਤਾਂ ਫਿਰ ਮੈਂ ਇੱਥੇ ਬੈਠੀ ਮੋਬਾਈਲ ਦੇਖ ਰਹੀ ਥੀ, ਸਾਹਮਣੇ ਤੋਂ ਬੜੀ ਜ਼ੋਰ ਤੋਂ ਆਵਾਜ਼ ਆਈ ਹੈ।
ਹੂੰ।
ਤਾਂ ਮੈਂ ਸੋਚਿਆ ਕਿਸੇ ਨੇ ਪੱਥਰ, ਪੱਥਰ ਤਾਂ ਬਾਅਦ ਵਿੱਚੋਂ ਮੈਨੂੰ ਲੱਗਿਆ ਬੱਲਬ ਫਟ ਗਿਆ ਹੈ। ਫਿਰ ਬੱਲਬ ਫਟ ਜਾਂਦਾ, ਆਵਾਜ਼ ਹੁੰਦੀ।
ਅੱਛਾ ਜੀ।
ਫਿਰ ਮੈਂ ਥੋੜ੍ਹਾ ਆਪਣੇ ਆਪ ਨੂੰ ਉਹ ਕੀਤਾ, ਹੈਡ ਡਾਊਨ ਕੀਤਾ। ਫਿਰ ਉਸ ਤੋਂ ਬਾਅਦ ਮੈਨੂੰ ਕੁਛ ਪਤਾ ਨਹੀਂ ਚੱਲਿਆ ਕਿ ਕਿਆ ਹੋਇਆ। ਫਿਰ ਮੈਂ ਉੱਠੀ, ਆਸ-ਪਾਸ ਦੇਖਿਆ, ਫਿਰ ਮੈਂ ਕਿਹਾ ਕੋਈ ਇਸ ਤਰ੍ਹਾਂ ਨਹੀਂ ਕਿ ਐਂਟਰ ਹੋ ਗਿਆ ਹੈ। ਮੈਂ ਸਾਹਮਣੇ ਦੇਖਿਆ ਕਿਸੇ ਨੇ ਉਹ, ਫਿਰ ਮੇਰਾ ਧਿਆਨ ਇਸ ਸਾਈਡ ਗਿਆ, ਮੈਂ ਕਿਹਾ ਇਹ ਨਿਸ਼ਾਨ ਲੱਗਿਆ ਹੈ, ਮੈਂ ਕਿੱਥੋਂ ਆਇਆ।
ਹੂੰ।
ਫਿਰ ਦੇਖਦੇ ਦੇ ਮੈਂ ਚਾਰੋਂ ਪਾਸੇ ਦੇਖਦੀ, ਕਰਟਨ ਫਟਿਆ ਥਾ। ਫਿਰ ਮੈਂ ਜਿਹੜਾ ਕਰਟਨ ਚੱਕ ਕੇ ਦੇਖਿਆ, ਫਿਰ ਮੈਨੂੰ ਇਹ ਉਹ ਲੱਗਿਆ, ਮੈਂ ਕਿ ਪੱਥਰ ਵੱਜਿਆ, ਬਹੁਤ ਜ਼ੋਰ ਤੋਂ ਆਵਾਜ਼ ਆਈ।
ਮਤਲਬ ਕਿ ਗੋਲੀ ਚੱਲੀ ਹੈ ਜੀ?
ਮੈਨੂੰ ਤਾਂ ਪੱਥਰ ਦੀ ਉਹ ਸੀ, ਗੋਲੀ ਤਾਂ ਬਾਅਦ ਵਿੱਚੋਂ ਮਿਲੀ ਹੈ।
ਗੋਲੀ ਮਿਲੀ ਹੈ ਜੀ। ਕਿਆ ਤੁਹਾਡੀ ਕਿਸੇ ਨਾਲ ਦੁਸ਼ਮਣੀ ਹੈ ਜੀ ਕੋਈ?
ਹਾਂ, ਕੋਈ ਨਹੀਂ, ਕੁਛ ਨਹੀਂ ਹੈ, ਸਿੰਪਲ ਜਿਹਾ, ਕੋਈ ਇਹ ਵੀ ਨਹੀਂ ਕਿ ਅਸੀਂ ਬਿਜ਼ਨਸ ਹੈ ਜੇ ਜ਼ਿਆਦਾ ਪੈਸੇ ਆਏ। ਇੱਥੇ ਸਾਰੇ ਠੀਕ ਹੈ, ਸ਼ਾਂਤ ਮਾਹੌਲ ਹੈ।
ਤੁਸੀਂ ਉਰੇ ਕਿੰਨੀ ਦੇਰ ਤੋਂ ਰਹਿ ਰਹੇ ਹੋ?
ਇੱਥੇ ਅਸੀਂ 2020 ਚ ਆਏ ਥੇ।
ਪਹਿਲਾਂ ਕਿੱਥੇ ਰਹਿੰਦੇ ਸੀਗੇ ਜੀ?
ਸ਼ਿਮਲਾ।
ਤੁਹਾਡੇ ਹਸਬੈਂਡ ਕੀ ਕੰਮ ਕਰਦੇ?
जॉब मिल्क फेड में थे, जैसे बेर का प्लांट है ना।
ਤੇ ਹੁਣ ਤੁਹਾਡੇ ਤੇ ਗੋਲੀ ਚੱਲੀ, ਪੂਰਾ ਪਰਿਵਾਰ ਤੁਹਾਡਾ ਸਹਿਮ ਗਿਆ ਹੋਣਾ। ਕੌਣ ਕੌਣ ਰਹਿ ਰਿਹਾ ਤੁਹਾਡੇ ਨਾਲ ਉਰੇ ਜੀ?
ਮੈਂ, ਬੇਟਾ, ਹਸਬੈਂਡ, ਡਾਟਰ ਮੇਰੀ ਸਾਹਮਣੇ ਵਾਲੇ ਫਲੈਟ 'ਚ ਹੈ, ਉਹਦਾ ਸਨ ਹੈ।
ਅੱਛਾ, ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਨੁਕਸਾਨ ਤਾਂ ਕੁਛ ਨਹੀਂ ਹੋਇਆ। ਸਿਰਫ ਮੇਰੀ ਇਹੀ ਰਿਕੁਐਸਟ ਹੈ ਕਿ ਜੇ ਜੋ ਚਾਹੇ ਇਹ ਸਟੂਡੈਂਟ ਹੈ, ਚਾਹੇ ਕੁਛ ਹੈ, ਜੋ ਵੀ ਇਹ ਕਰਦੇ, ਇਸ ਦੇ ਉੱਪਰ ਟੋਟਲੀ ਬੈਨ ਹੋਣਾ ਚਾਹੀਦਾ। ਸਾਡੀ ਸੁਸਾਇਟੀ ਤਾਂ ਨਹੀਂ, ਬਾਕੀ ਸੁਸਾਇਟੀ ਜਿੱਦਾਂ ਸੁਣਨੇ ਨੂੰ ਆਉਂਦਾ ਹੈ ਕਿ ਹਰ ਤੀਸਰੇ ਦਿਨ ਗੋਲੀ ਚੱਲਦੀ ਹੈ ਜਾਂ ਕੁਛ ਹੈ, ਉਸ ਚੀਜ਼ ਦੀ ਪੂਰੀ ਤਰ੍ਹਾਂ ਨਾਲ ਛਾਨਬੀਨ ਕੀਤੀ ਜਾਣੀ। ਮੇਰੇ ਇਸ ਇੰਟਰਵਿਊ ਦਾ ਇਹ ਫਾਇਦਾ ਉਹ ਹੋਣਾ ਚਾਹੀਦਾ ਕਿ ਇਹ ਪਕੜੇ ਜਾਣ, ਕਿਸ ਉਦੇਸ਼ ਨਾਲ ਉਹਨਾਂ ਨੇ ਕੀਤਾ।
ਜਿਹੜੇ ਗੋਲੀ ਦੇ ਖੋਲ ਤਾਂ ਤੁਹਾਨੂੰ ਮਿਲਿਆ, ਪੁਲਿਸ ਦੇ ਸਾਡੇ ਤਾਂ?
ਅਗਰ ਉਹਨਾਂ ਦੀ ਹਾਂ, ਪੁਲਿਸ ਲੈ ਗਈ ਹੈ।
ਪੁਲਿਸ ਆ ਕੇ ਤਹਿਕੀਆ ਤਾਂ ਹੁਣ ਵੀ ਮੈਨੂੰ ਬਿਆਨ ਲਿਖ ਰਹੇ ਹੈ ਜੀ ਪੁਲਿਸ ਵਾਲੇ ਆ ਕੇ?
ਹਾਂ, ਯੈਸ, ਨੋ।
ਤੇ ਕੀ ਮੰਗ ਕਰਦੇ ਹੋ ਜੀ?
ਮੈਂ ਇਹੀ ਕਰਦੀ ਕਿ ਉਹ ਪਕੜੇ ਜਾਣ, ਪੁੱਛਿਆ ਜਾਏ ਅਗਰ ਵੀ ਇਹ ਕਿਸ ਪਰਪਸ ਨਾਲ ਉਹਨਾਂ ਨੇ ਇਹ ਕੀਤਾ ਹੈ।
ਨਹੀਂ, ਇਹ ਸਿਕਿਉਰਿਟੀ ਇੰਨੀ, ਤੁਸੀਂ ਸਿਕਿਉਰਿਟੀ ਦੇ ਪੈਸੇ ਦੇ ਰਹੇ, ਸਾਰਾ ਕੁਝ, ਫੇਰ ਵੀ ਅਜਿਹਾ ਕਿਉਂ? ਜੇ ਸਿਕਿਉਰਿਟੀ ਤੁਹਾਡੇ ਮੇਨ ਤੇ ਗੇਟ, ਦੋ ਗੇਟ ਤੁਹਾਡੀ ਸਿਕਿਉਰਿਟੀ ਲੱਗੀ ਵੀ ਹੈ, ਫੇਰ ਅਜਿਹਾ ਕਿਉਂ?
ਜਾਂ ਇਹ ਤਾਂ ਬਾਹਰੋਂ ਆਇਆ ਹੈ, ਗੋਲੀ ਤਾਂ ਬਾਹਰੋਂ ਆਈ ਹੈ।
ਕਿਆ ਤੁਸੀਂ ਗੋਲੀ ਚੱਲਣ ਤੋਂ ਬਾਅਦ ਸੇਫ ਮਹਿਸੂਸ ਸਮਝਦੇ ਹੋ ਆਪਣੇ ਆਪ ਨੂੰ ਜੀ?
ਨਹੀਂ, ਉਹ ਤਾਂ ਹੁੰਦਾ ਹੀ ਹੈ, ਕਦੀ ਬਾਹਰ ਵੀ ਜਾਣਾ ਹੁੰਦਾ ਤਾਂ ਬਾਹਰ ਵੀ ਕੁਝ ਵੀ ਇਸ ਤਰ੍ਹਾਂ ਹੋ ਸਕਦਾ। ਜਦ ਕਿ ਸਾਡੀ ਕਿਸੇ ਨਾਲ ਤੂੰ ਤੂੰ ਮੈਂ ਕਿਆ ਲੜਾਈ ਕਿਆ, ਉਹ ਬਿਲਕੁਲ ਨਹੀਂ, ਅਸੀਂ ਬਿਲਕੁਲ।
ਚਲੋ ਠੀਕ।
ਕੀ ਨਾਮ ਹੈ ਜੀ ਤੁਹਾਡਾ?
ਰਾਜ ਕੁਮਾਰ ਸ਼ਰਮਾ।
ਰਾਜਕੁਮਾਰ ਸ਼ਰਮਾ ਜੀ, ਜਿਹੜੀ ਰਾਤ ਗੋਲੀ ਚੱਲੀ ਹੈ ਤੁਹਾਡੇ ਘਰ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਰਾਤ ਕੋਈ 12 ਵੱਜ ਕੇ 10, 5 ਔਰ 10 ਮਿੰਟ ਦੇ ਵਿੱਚ ਨਾ ਕੋਈ ਇਸ ਤਰ੍ਹਾਂ ਦਾ ਆਵਾਜ਼ ਆਈ। ਮੈਂ ਪਿਛਲੇ ਅੰਦਰ ਕਮਰੇ 'ਚ ਬੈਠੇ ਸੀ, ਵਾਈਫ ਮੇਰੇ ਬਾਹਰ ਇੱਥੇ ਡਰਾਇੰਗ ਰੂਮ 'ਚ ਬੈਠੇ ਤੇ ਆਪਣੇ ਬੇਟੇ ਦਾ ਇੰਤਜ਼ਾਰ ਕਰ ਰਹੇ ਥੇ। ਖਾਣਾ ਖੁਣਾ ਖਿਲਾ ਕੇ ਫਿਰ ਸੌਂਦੇ, ਜਿੱਦਾਂ ਐਜ਼ ਯੂਜੂਅਲੀ ਮਦਰ ਸੌਂਦੀ ਹੈ। ਤਾਂ ਇੱਕਦਮ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਵੀ ਬਾਹਰ ਨੂੰ ਆਇਆ, ਆ ਕੇ ਦੇਖਿਆ ਕਿ ਵੀ ਇਹ ਚੱਕਰ ਕਿਆ ਹੈ।
ਹੂੰ
ਥੋੜ੍ਹਾ ਧੂੜ ਜਿਹੀ ਔਰ ਧੂੰਆਂ ਜਿਹਾ ਵੀ ਨਿਕਲ ਰਿਹਾ ਸੀਗਾ।
ਹੂੰ
ਫਿਰ ਉਹ ਪ੍ਰੋਪਰਲੀ ਜਿਸ ਵਕਤ ਦੇਖਿਆ ਤਾਂ ਇੱਕ ਗੋਲੀ ਟਾਈਪ ਦਾ ਖੋਲ ਇੱਥੇ ਨਜ਼ਰ ਆਇਆ।
ਹੂੰ
ਖੋਲ ਤਾਂ ਨਹੀਂ, ਸਿੱਕਾ ਟਾਈਪ ਜਿਸ ਤਰ੍ਹਾਂ ਹੁੰਦਾ ਅੱਗੇ ਦਾ।
ਹੂੰ
ਫਿਰ ਥੱਲੇ ਸਿਕਿਉਰਿਟੀ ਵਾਲਿਆਂ ਨੂੰ ਆਵਾਜ਼ ਦਿੱਤੀ, ਇਹ ਆਏ ਉੱਪਰ ਨੂੰ, ਕਿਉਂਕਿ ਇਹ ਐਕਸ ਸਰਵਿਸਮੈਨ, ਇਹਨਾਂ ਤੋਂ ਹੀ ਪਤਾ ਲੱਗਿਆ ਕਿ ਵੀ ਇਹ ਵਾਕਈ ਗੋਲੀ ਹੈ।
ਅੱਛਾ,
ਫਿਰ ਉਸ ਤੋਂ ਬਾਅਦ ਅਸੀਂ ਵੀ ਡਰ ਗਏ ਕਿ ਵੀ ਇਹ ਗੋਲੀ ਚੱਲਣ ਦਾ ਇੱਥੇ ਕਿਆ ਉਹ ਹਾਂ, ਮੈਂ
ਤੁਸੀਂ ਮਿਲਕ ਫੈਡ 'ਤੇ ਜੌਬ ਕਰਦੇ ਹੋ ਜੀ? ਕਿਸੇ ਨਾਲ ਕੋਈ ਰੰਜਿਸ਼ ਹੋਵੇ ਤੁਹਾਡੀ?
ਕਦੇ ਕਿਸੇ ਨਾਲ ਕੋਈ ਹੋਈ ਨਹੀਂ ਜੀ, ਕਦੇ ਕਦੇ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਹੈ ਹੀ ਨਹੀਂ। ਔਰ ਸ਼ਿਮਲਾ ਜੌਬ ਕੀਤੀ ਜੀ ਅਸੀਂ।
ਇੰਨੀ ਸਿਕਿਉਰਿਟੀ ਦੇ ਵਿੱਚ ਗੋਲੀ ਚੱਲਦੀ ਹੈ, ਕਿਆ ਤੁਸੀਂ ਆਪਣੇ ਆਪ ਨੂੰ ਸੇਫ ਸਮਝਦੇ ਹੋ ਜੀ?
ਨਹੀਂ, ਇਸ ਹਿਸਾਬ ਨਾਲ ਤਾਂ ਨਹੀਂ ਸੇਫ ਸਮਝਦੇ ਜੀ, ਜਿਸ ਤਰ੍ਹਾਂ ਨਾਲ ਸ਼ਰੇਆਮ ਹੀ ਗੋਲੀਆਂ ਚੱਲ ਰਹੀਆਂ।
ਹੂੰ
ਤਾਂ ਫਿਰ ਜਿਸ ਵਾਰ ਦੇਖਿਆ ਕਿ ਗੋਲੀ ਚੱਲੀ, ਫਿਰ ਪੁਲਿਸ ਨੂੰ ਫੋਨ ਕੀਤਾ ਔਰ ਸਾਡੇ ਜਿਹੜੇ ਬਿਲਡਰ ਹੈ ਸ਼ੁਭਮ ਜੀ, ਉਹਨਾਂ ਨੂੰ ਫੋਨ ਕੀਤਾ, ਉਹ ਵੀ ਆਏ ਸੀਗੇ।
ਹੂੰ ਅੱਛਾ ਜੀ।
ਫਿਰ ਪੁਲਿਸ ਵੀ ਆਈ।
ਹਾਂ।
ਆ ਕੇ ਇਹਨਾਂ ਨੇ ਦੇਖਿਆ ਕਿ ਵੀ ਇਹਨਾਂ ਨੇ ਕਨਫਰਮ ਕੀਤਾ ਵਾਕਈ ਗੋਲੀ ਚੱਲੀ ਔਰ ਗੋਲੀ ਦਾ ਜਿਹੜਾ ਖੋਲ ਥਾ, ਰੈਜ਼ੀਡਿਊ ਥਾ, ਉਹ ਪੁਲਿਸ ਨਾਲ ਲੈ ਗਈ ਔਰ ਆਪਣੀ ਨਿਸ਼ਾਨਦੇਹੀ ਵਗੈਰਾ ਇੱਥੇ ਕਰ ਗਏ।
ਹੂੰ ਹੂੰ
ਤਾਂ ਉਸ ਤੋਂ ਬਾਅਦ ਫਿਰ ਇਹ ਹੁਣ ਬਿਆਨ ਲੈਣ ਆਏ ਆ, ਉਹ ਬਿਆਨ ਦੇ ਰਹੇ ਜੀ।
ਅੱਛਾ,
ਹੁਣ ਦੇਖੋ ਅੱਗੇ ਕੀ।
ਤੇ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ?
ਔਰ ਸਾਡੀ ਤਾਂ ਇਹੋ ਬੇਨਤੀ ਹੈ ਜੀ ਕਿ ਇਹ ਜਿਹੜਾ ਸ਼ਰੇਆਮ ਹੀ ਗੋਲੀਆਂ ਚਲਾ ਕੇ ਔਰ ਟਾਰਗੇਟ ਕਰਕੇ ਗੋਲੀਆਂ ਚਲਾ ਰਹੇ, ਤੋ ਇਸ ਤੇ ਛੁਟਕਾਰਾ ਮਿਲ ਜਾਏ ਔਰ ਜਿਹੜੇ ਵੀ ਹੈ ਇਸ ਪ੍ਰਵਿਰਤੀ ਦੇ ਲੋਕ, ਉਹਨਾਂ ਨੂੰ ਉਹਦੇ ਨਾਲ ਸਖਤੀ ਕੀਤੀ ਜਾਵੇ ਥੋੜ੍ਹੀ।